ਸਭ ਗੁਰੂ ਸਾਹਿਬ ਦਾ ਹੁਟਣ ਕੋਟ ਸ਼ੁਕਰਾਨਾ ਜੀ ਗੁਰੂ ਸਾਹਿਬ ਨੇ ਤਰਸ ਕੀਤਾ ਇਸ ਮੱਤ ਤੇ ਬਲ ਬਖਸ਼ਿਸ਼ ਕੀਤੀ ਕਿ ਗੁਰੂ ਸਾਹਿਬ ਦੇ ਚਰਨ ਪਰਸਨ ਦਾ ਮੌਕਾ ਮਿਲਿਆ ਇਸੇ ਤਰ੍ਹਾਂ ਗੁਰੂ ਸਾਹਿਬ ਆਪਣੇ ਦਾਸ ਤੇ ਆਪ ਦੇ ਗੋਲੇ ਤੇ ਮਿਹਰ ਬਖਸ਼ਿਸ਼ਾ ਰੱਖਣ ਅਸੀਂ ਕਨਕਰ ਭੁੱਲਣ ਹਾਰ ਗੁਰੂ ਸਾਹਿਬ ਭੁੱਲਾ ਬਖਸ਼ਣ ਬਖਸ਼ਣ ਹਾਰ ਨੇ ਬਖਸ਼ ਕੇ ਸਾਨੂੰ ਸਪੰਤ ਬਖਸ਼ਣ ਗੁਰੂ ਆਲਾ ਬਣੋਣ ਬਾਣੇ ਤੇ ਬਾਣੀ ਦਾ ਸਤਿਕਾਰ ਕਰਨ ਦਾ ਬੱਲੇ ਤੇ ਉੱਤਮ ਬਖਸ਼ਿਸ਼। ਹੁਣ ਤੱਕ 27 ਮੌਤਾਂ ਹੋ ਗਈਆਂ ਜਿਹਨੇ ਦੇ ਦੇ ਕਿ ਲਗਾਤਾਰੀ ਗਿਣਤੀ ਵੱਧ ਜਾਈ ਪਰ ਜਿਹੜੇ ਜੇ ਗੱਲ ਕਰੀ ਤਾਂ ਪਿਛਲੇ ਦਿਨ ਇੱਕ ਸੋਸ਼ਲ ਮੀਡੀਆ ਵੀਡੀਓ ਵਾਇਰਲ ਹੁੰਦੀ ਹੈ ਐਮਐਲਏ ਦੇ ਜਿਹੜਾ ਮੌਜੂਦਾ ਐਮਐਲਏ ਉਹਦੇ ਦਫ਼ਤਰ ਦੇ ਨੇੜੇ ਜਿਹੜੇ ਕਿ ਅੰਦ ਸ਼ਰਾਬ ਦੇਸੀ ਸ਼ਰਾਬ ਦੀ। ਦੇਖੋ ਮੌਤਾਂ ਨਾ ਜੀ ਪਹਿਲੇ ਦੇਣੀ ਹੋ ਗਈਆਂ ਸੀ। ਮੌਤਾਂ ਨੂੰ ਦਬਾਇਆ ਗਿਆ ਲੁਕੋਇਆ ਗਿਆ। ਪਹਿਲਾਂ ਪੋਸਟਮਾਰਟਮ ਨਹੀਂ ਕਰਾਏ ਗਏ। ਸਰਕਾਰ ਵੱਲੋਂ ਹਰ ਸੰਭਵ ਕੋਸ਼ਿਸ਼ ਕੀਤੀ ਗਈ ਕਿ ਸੱਚ ਸਾਹਮਣੇ ਨਾ ਆਵੇ ਕਿਉਂਕਿ ਇੱਕ ਦਾਮੀ ਮੌਤਾਂ ਫਿਰ ਵੱਧ ਗਈਆਂ 10 ਤੋਂ ਗਿਣਤੀ ਵੱਧ ਗਈ ਉਸ ਗੱਲ ਦਾ ਮੀਡੀਆ ਨੇ ਤੁਸੀਂ ਸਾਰਿਆਂ ਨੇ ਸੰਕੇਤ ਲਿਆ ਤਾਂ ਇਸ ਗੱਲ ਦੀ ਚਰਚਾ ਹੋਈ ਔਰ ਉਸ ਤੋਂ ਬਾਅਦ ਵੀ ਜਦੋਂ ਮੈਂ ਆਈਸੀਯੂ 'ਚ ਵੀ ਗਿਆ ਉਹ ਵਿਚਾਰੇ ਬੰਦੇ ਨਹੀਂ ਸੀ ਉਹਨਾਂ ਨੂੰ ਇਕੱਲਾ ਵੈਂਟੀਲੇਟਰ ਤੇ ਪਾਇਆ ਸੀ ਸਿਰਫ ਇਸ ਲਈ ਕਿ ਜੇ ਇਕੱਠੇ ਲਾਣ ਦਾਂਗੇ ਤੇ ਰੌਲਾ ਵੱਧ ਸਕਦਾ ਹੈ ਇਸ ਲਈ ਇਹ ਮੌਤਾਂ ਬਹੁਤ ਵੱਡੀ ਗਿਣਤੀ 'ਚ ਹੋ ਚੁੱਕੀਆਂ ਸੀ ਉਹ ਸੱਚ ਨੂੰ ਲੁਕੋਇਆ ਜਾ ਰਿਹਾ ਸੀ ਇਹ ਸਰਕਾਰ ਇਸ ਤੋਂ ਹੀ ਗੁਨਾਹਗਾਰ ਹੈ ਔਰ ਕੱਲ ਵੀ ਜਿਹੜੀ ਵੀਡੀਓ ਵਾਇਰਲ ਹੋਈ ਹੈ ਐਮ ਐਲ ਏ ਜੋ ਟੋਂਗ ਸਾਹਿਬ ਦੇ ਨੇੜੇੋਂ ਜਿਹੜੇ ਉਹ ਲੈ ਕੇ ਆ ਰਹੇ ਆ ਇਹ ਗੱਲ ਸਚਾਈ ਹੈ ਔਰ ਇਹ ਘਰ ਘਰ ਦੀ ਕਹਾਣੀ ਆ ਪੰਜਾਬ ਦੀ ਕਹਾਣੀ ਆ ਜਿਹੜੇ ਇਸ਼ਤਿਹਾਰ 'ਚ ਇਕੱਲਾ ਇਹ ਸਰਕਾਰ ਵਿਸ਼ਵਾਸ ਰੱਖ ਰਹੀ ਆ ਸਾਰਾ ਕੁਝ ਪੀਆਰ ਐਕਸਰਸਾਈਜ਼ ਆ মিডিਆ ਦੀ ਐਕਸਰਸਾਈਜ਼ ਆ ਅਸਲੀਅਤ ਗਰਾਉਂਡ ਜ਼ੀਰੋ ਤੇ ਹਾਲਾਤ ਕੋ ਸ਼ੋਰ ਨੇ ਇਹ ਕੇਵਲ ਤੇ ਕੇਵਲ ਜਦ ਕੋਈ ਇਹ ਜਹਾਜ਼ਾ ਹੋ ਜਾਂਦਾ ਉਦੋਂ ਰਿਐਕਸ਼ਨ ਵਜੋਂ ਅਸੀਂ 20 ਫੜ ਲਏ ਜੀ 18 ਫੜ ਲਏ ਇੱਕ ਡਰਾਮਾ ਰਚ ਕੇ ਕੰਮ ਤੇ ਮਿੱਟੀ ਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਮਗਰ ਜੋ ਹਾਲਾਤ ਪੰਜਾਬ ਦੇ ਲਾਅਨ ਆਰਡਰ ਨੂੰ ਲੈ ਕੇ ਨਸ਼ਿਆਂ ਨੂੰ ਲੈ ਕੇ ਬੜੇ ਗੰਭੀਰ ਨੇ ਔਰ ਉਹਦੇ ਲਈ ਸਿੱਧੇ ਜ਼ਿੰਮੇਵਾਰ ਭਗਵੰਤ ਮਾਨ ਔਰ ਹਰਪਾਲ ਚੀਮਾ ਹੋਰੀ ਦੇਖੋ ਮਜੀਠੇ ਲੋਕਾਂ ਦਾ ਉਹਨਾਂ ਦੀ ਜਿਹੜੀ ਇਕੱਠ ਹੈ ਉਹਨਾਂ ਦੀ ਹਿੰਮਤ ਦਾ ਉਹਨਾਂ ਦੇ ਜਜ਼ਬੇ ਦਾ ਜਿਹਦੇ ਅੱਗੇ ਸਰਕਾਰ ਨੂੰ ਝੁਕਣਾ ਪਿਆ ਨਹੀਂ ਤਾਂ ਸਰਕਾਰ ਨੇ ਤਾਂ ਹਲੇ ਤੱਕ ਮੁਆਵਜ਼ਾ ਹੀ ਨਹੀਂ ਕਦੇ ਦਿੱਤਾ ਨਾ ਸੰਗਰੂਰ ਚ ਨਹੀਂ ਦਿੱਤਾ ਮਗਰ ਮੁਆਵਜ਼ਾ ਕੀ ਇਸ ਗੱਲ ਦਾ ਹੱਲ ਹੈ ਜੇ ਰੋਕਥਾਮ ਪਹਿਲਾਂ ਕੀਤੀ ਗਈ ਹੁੰਦੀ ਤੇ ਇਹ ਹਾਲਾਤ ਹੀ ਨਾ ਪੈਦਾ ਹੁੰਦੇ ਕਿਸੇ ਪਰਿਵਾਰ ਦਾ ਕੀਮਤੀ ਜੀ ਇਸ ਪਾਨੀ ਸੰਸਾਰ ਨੂੰ ਛੱਡ ਕੇ ਜਾਂਦਾ ਨਾ ਸੋ ਜੋ ਅਸਲੀਅਤ ਤੁਹਾਡੇ ਸਾਹਮਣੇ ਬਣੇ ਆ ਉਹ ਬੜੇ ਚਿੰਤਾਜਨਕ ਨੇ ਔਰ ਸਰਕਾਰ ਬੁਰੀ ਤਰ੍ਹਾਂ ਫੇਲ